ਪਿੰਡਾਂ ਤੋਂ ਬਾਅਦ ਹੁਣ ਸ਼ਹਿਰਾਂ ਦੇ ਵਿੱਚ ਪਾਣੀ ਜਾਣਾ ਸ਼ੁਰੂ ਹੋ ਗਿਆ ਏ। ਜਿਹੜੇ ਏਰੀਏ ਦੇ ਵਿੱਚ ਇਸ ਵਕਤ ਮੈਂ ਖੜ੍ਹਾ ਆ, ਇੱਥੋਂ ਦੇ ਲੋਕ ਦੱਸਦੇ ਆ ਵੀ ਅਸੀਂ ਇੰਨਾ ਪਾਣੀ ਕਦੀ ਪਹਿਲਾਂ ਨਹੀਂ ਦੇਖਿਆ, ਕਿਉਂਕਿ ਲਗਾਤਾਰ ਪੈ ਰਹੇ ਮੀਂਹ ਕਾਰਨ ਹਿਮਾਚਲ ਅਤੇ ਪੰਜਾਬ ਦੀ ਸਥਿਤੀ ਬਹੁਤ ਨਾਜ਼ੁਕ ਹੋਈ ਪਈ ਹੈ। ਤੇ ਇਸ ਵਕਤ ਮੈਂ ਦੀਨਾਨਗਰ ਗੁਰਦਾਸਪੁਰ ਏਰੀਏ ਦੇ ਵਿੱਚ ਆ ਤੇ ਜਿੱਥੋਂ ਦੀ ਤੁਹਾਨੂੰ ਵੀਡੀਓ ਦਿਖਾ ਰਿਹਾ ਏ, ਇਹ ਏਰੀਆ ਹੈਗਾ ਆ ਝਾਖੋ ਲਾੜੀ ਦਾ। ਭੋਆ ਇਹ ਹਲਕਾ ਆ, ਜਿਹਦੇ ਨਾਲ ਨਾਲ ਲੱਗਦੇ ਪਿੰਡਾਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਗਿਆ ਤੇ ਜੇ ਇਹ ਪਾਣੀ ਨਾ ਰੁਕਿਆ ਤੇ ਹੋ ਸਕਦਾ ਹੈ ਕਿ ਦੀਨਾਨਗਰ ਸ਼ਹਿਰ ਨੂੰ ਵੀ ਮਾਰ ਕਰੇ। ਦੀਨਾਨਗਰ ਦੇ ਕਈ ਏਰੀਏ ਦੇ ਵਿੱਚ ਤਾਂ ਪਹਿਲਾਂ ਹੀ ਪਾਣੀ ਬਹੁਤ ਜ਼ਿਆਦਾ ਆ ਗਿਆ, ਪਰ ਹੁਣ ਇਹ ਪਾਣੀ ਵਹਿੰਦਿਆਂ ਵਹਿੰਦਿਆਂ ਲਗਾਤਾਰ ਵੱਧ ਰਿਹਾ ਆ। ਪਹਿਲਾਂ ਕਹਿੰਦੇ ਨੇ ਵੀ ਅੱਧਾ ਘੰਟਾ ਪਹਿਲਾਂ ਇੱਥੇ ਬਿਲਕੁਲ ਸਾਫ਼ ਸੀ, ਬਿਲਕੁਲ ਵੀ ਪਾਣੀ ਨਹੀਂ ਸੀ, ਪਰ ਵਹਿੰਦਿਆਂ ਵਹਿੰਦਿਆਂ ਦੇਖੋ ਵੀ ਪਾਣੀ ਦਾ ਫਲੋ, ਲੋਕ ਜਿਹੜੇ ਆਪਣੇ ਘਰਾਂ ਤੋਂ ਕੰਮ ਕਰਨ ਦੇ ਲਈ ਗਏ ਸੀ ਤੇ ਜਿਹੜੇ ਉਹ ਵਾਪਸ ਆਏ ਤੇ ਉਹ ਕਹਿੰਦੇ ਪਏ ਨੇ ਕਿ ਪਾਣੀ ਇੰਨਾ ਪਹਿਲਾਂ ਨਹੀਂ ਸੀ ਤੇ ਹੁਣ ਪਾਣੀ ਬਹੁਤ ਜ਼ਿਆਦਾ ਆ ਚੁੱਕਾ ਹੈ।